Ludhiana ਦੇ ਫਿਰੋਜ਼ਪੁਰ ਰੋਡ ਵਿਖੇ ਨਵਚੇਤਨਾ ਬਾਲ ਭਲਾਈ ਕਮੇਟੀ ਦੇ ਵੱਲੋਂ ਵਰਲਡ ਐਨਵਾਇਰਮੈਂਟ ਡੇ ਦੇ ਮੌਕੇ ਤੇ ਵਾਤਾਵਰਣ ਨੂੰ ਬਚਾਉਣ ਅਤੇ Plastic ਦੀ ਵਰਤੋਂ ਨਾ ਕਰਨ ਨੂੰ ਲੈ ਕੇ ਫਿਰੋਜ਼ਪੁਰ ਰੋਡ ਤੇ ਆਮ ਲੋਕਾਂ ਨੂੰ ਜਾਗਰੂਕ ਕਰਨ ਦੇ ਲਈ ਮੁਹਿੰਮ ਚਲਾਈ ਗਈ ਹੈ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ Ludhiana ਨਗਰ ਨਿਗਮ ਜ਼ੋਨਲ ਕਮਿਸ਼ਨਰ ਜਸਦੇਵ ਸਿੰਘ ਸੇਖੋਂ ਨੇ ਸ਼ਿਰਕਤ ਕੀਤੀ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਪ੍ਰਬੰਧਕਾਂ ਨੇ ਦੱਸਿਆ ਕਿ ਵਿਸ਼ਵ ਵਾਤਾਵਰਣ ਦਿਵਸ ਦੇ ਮੌਕੇ ਤੇ ਲੋਕਾਂ ਨੂੰ Plastic ਬੈਗ ਦੀ ਵਰਤੋਂ ਨਾ ਕਰਨ ਲਈ ਜਾਗਰੂਕ ਕੀਤਾ ਗਿਆ ਹੈ। ਉਹਨਾਂ ਕਿਹਾ ਕਿ Ludhiana ਸ਼ਹਿਰ ਦੇ ਵਿੱਚ Plastic ਬੈਗ ਦੀ ਵਰਤੋਂ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਜਿਸ ਦੇ ਨਾਲ ਆਉਣ ਵਾਲੀਆਂ ਪੀੜ੍ਹੀਆਂ ਨੂੰ ਬੁਰੀ ਤਰ੍ਹਾਂ ਦੇ ਨਾਲ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਹੋਣਾ ਪੈ ਸਕਦਾ ਹੈ। ਅਸੀਂ ਸਮੂਹ Ludhiana ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਸਭ ਨੂੰ Plastic ਬੈਗ ਦੀ ਵਰਤੋਂ ਨਹੀਂ ਕਰਨੀ ਚਾਹੀਦੀ।
ਵਰਲਡ ਐਨਵਾਇਰਮੈਂਟ ਡੇ ਦੇ ਉੱਪਰ ਅਸੀਂ ਨਵਚੇਤਨਾ ਟੀਮ ਵੱਲੋਂ ਇੱਕ ਅਵੇਅਰਨੈਸ ਕੈਂਪੇਨ ਅੱਜ ਸਟਾਰਟ ਕੀਤੀ ਹੈ ਤੇ ਇਹਦੇ ਵਿੱਚ ਅਸੀਂ "Say no to plastic bag", ਇਹ ਅਸੀਂ ਮੈਸੇਜ ਲੈ ਕੇ ਇੱਕ ਪਬਲਿਕਲੀ ਅਸੀਂ ਮਾਲ ਦੇ ਵਿੱਚ ਅਸੀਂ ਆਏ ਹਾਂ ਅੱਜ। ਤੇ ਜਿਹੜੇ ਅੱਜ ਸਾਡੇ ਚੀਫ ਗੈਸਟ ਨੇ ਜ਼ੋਨਲ ਕਮਿਸ਼ਨਰ ਸਰਦਾਰ ਜਸਦੇਵ ਸਿੰਘ ਜੀ ਸੇਖੋਂ, ਜੂਨੀਅਰ ਵਿੰਗ ਸਾਡਾ ਨਵਚੇਤਨਾ ਦਾ, ਵੂਮਨ ਫਰੰਟ, ਸਾਰੇ ਵਿੰਗਸ ਨੇ ਰਲ ਕੇ ਜਿਹੜਾ ਇਹ ਜਿਹੜੀ ਕੈਂਪੇਨ ਅੱਜ ਸਟਾਰਟ ਕੀਤੀ ਹੈ। ਮਕਸਦ ਇਹ ਆ ਵੀ ਜਿਹੜਾ ਵਰਲਡ ਐਨਵਾਇਰਮੈਂਟ ਡੇ ਦੇ ਉੱਤੇ ਅਸੀਂ ਦੇਖ ਰਹੇ ਹਾਂ ਵੀ ਸਾਡੀ ਜਿਹੜੀ ਪੋਲੂਸ਼ਨ ਵੀ ਵੱਧ ਰਿਹਾ, ਦਰਖਤ ਵੀ ਕੱਟੇ ਜਾ ਰਹੇ ਨੇ, Plastic ਯੂਜ਼ ਆ ਜਿਹੜਾ ਜਾਂ ਟਿਸ਼ੂ ਪੇਪਰ ਦਾ ਯੂਜ਼ ਬਹੁਤ ਜ਼ਿਆਦਾ ਵੱਧ ਰਿਹਾ, ਜਿਹਦੇ ਕਰਕੇ ਵੀ ਪੋਲੂਸ਼ਨ ਜਿਹੜਾ ਸਾਡੀਆਂ ਆਲੇ ਦੁਆਲੇ ਗੰਦ ਵੀ ਪੈ ਰਿਹਾ ਤੇ ਨਾਲ ਹੀ ਜਿਹੜਾ ਇਹਦੇ ਹਾਰਮਫੁਲ ਜਿਹੜੇ ਇਫੈਕਟਸ ਵੀ ਆ ਰਹੇ ਨੇ। ਤੇ ਇੱਕ ਬੱਚੇ ਜਿਹੜੇ ਨੇ ਸਾਡੇ ਸਕੂਲ ਟੀਨੇਜਰ ਨੇ, ਇਹ ਅੱਜ ਮੈਸੇਜ ਲੈ ਕੇ ਆਏ ਨੇ ਆਮ ਪਬਲਿਕ ਦੇ ਲਈ ਵੀ ਇਹਨਾਂ ਚੀਜ਼ਾਂ ਦੀ ਵਰਤੋਂ ਨੂੰ ਅਸੀਂ ਬੰਦ ਕਰੀਏ। ਬੱਚੇ ਜਿਹੜੇ ਨੇ, ਬੱਚੇ ਸਾਡੇ ਨੇ ਜਿਹੜੇ ਟੀਨੇਜਰਸ ਨੇ, ਸਕੂਲ ਗੋਇੰਗ ਨੇ, ਅੱਜ ਜਿਹੜਾ ਓਪਨ ਦੇ ਵਿੱਚ ਇਹ ਮੈਸੇਜ ਕਨਵੇ ਕਰਨ ਆਏ ਨੇ ਵੀ ਜਿਹੜਾ Plastic ਬੈਗ ਦੀ ਯੂਜ਼ ਆ ਉਹਨੂੰ ਬੰਦ ਕਰਕੇ ਪੇਪਰ ਬੈਗ ਜਿਹੜੇ ਅਸੀਂ ਪ੍ਰਿੰਟ ਕਰਵਾਏ ਨੇ।
ਅੱਜ ਮੇਰਾ ਛੋਟਾ ਵੀਰ ਸੁਖਧੀਰ ਸੇਖੋਂ, ਜਿਹੜਾ ਟਾਈਮ ਟਾਈਮ ਤੇ ਅਲੱਗ-ਅਲੱਗ ਸੋਸ਼ਲ ਕਾਜ਼ਸ ਤੇ ਲੋਕਾਂ ਨੂੰ ਜਾਗਰੂਕ ਕਰਦਾ ਰਹਿੰਦਾ, ਇਹਦੇ ਵੱਲੋਂ ਅੱਜ ਅਸੀਂ ਇੱਥੇ ਨਵਚੇਤਨਾ ਵੱਲੋਂ ਸਿਲਵਰ ਆਰਕ ਦੇ ਵਿੱਚ ਲੋਕਾਂ ਨੂੰ ਐਨਵਾਇਰਮੈਂਟ ਤੇ ਜਾਗਰੂਕ ਕਰਨ ਲਈ ਇਕੱਠੇ ਹੋਏ ਹਾਂ। ਇਹਦੇ ਵਿੱਚ ਕੁਝ ਅਸੀਂ Plastic ਲਿਫਾਫੇ ਸੇ ਨੋ ਟੂ Plastic ਲਈ ਜਿਹੜੇ ਬਣਾਏ ਨੇ, ਇਹ ਦੇ ਰਹੇ ਹਾਂ। ਕੁਝ ਸਾਨੂੰ HDFC ਵਾਲਿਆਂ ਨੇ ਜਿਊਟ ਦੇ ਝੋਲੇ ਸਪਾਂਸਰ ਕੀਤੇ ਆ, ਅਸੀਂ ਉਹ ਲੋਕਾਂ ਨੂੰ ਵੰਡ ਰਹੇ ਹਾਂ ਤੇ ਲੋਕਾਂ ਨੂੰ ਇਹੀ ਮੈਸੇਜ ਦੇ ਰਹੇ ਹਾਂ ਕਿ ਤੁਸੀਂ Plastic ਨੂੰ ਨਾ ਵਰਤੋ, ਘਰੋਂ ਝੋਲਾ ਲੈ ਕੇ ਆਓ ਤੇ ਆਪਣਾ ਜੋ ਵੀ ਹੈਗਾ ਸਮਾਨ ਵਗੈਰਾ ਉਹ ਝੋਲਿਆਂ 'ਚ ਲੈ ਕੇ ਜਾਓ। Plastic ਬਹੁਤ ਡੇਂਜਰਸ ਆ, ਆਉਣ ਵਾਲੀਆਂ ਕਈ ਜਨਰੇਸ਼ਨਸ ਤੱਕ ਇਹ ਖਤਮ ਨਹੀਂ ਹੋਣਾ। ਇਸ ਤੋਂ ਇਲਾਵਾ ਅਸੀਂ ਸਾਰਿਆਂ ਨੂੰ ਅਪੀਲ ਕੀਤੀ ਆ, ਬੱਚਿਆਂ ਨੂੰ ਵੀ ਅਪੀਲ ਕੀਤੀ ਆ, ਲੋਕਾਂ ਨੂੰ ਵੀ ਅਪੀਲ ਕੀਤੀ ਆ ਬਈ ਕਮ ਸੇ ਕਮ ਜਿਹੜਾ ਸਾਡਾ ਇੱਕ ਦਰਖਤ ਆ, ਪੰਜਾਬ ਦਾ ਦਰਖਤ, ਜਿਹ 'ਚ ਨਿੰਮ, ਸੁਹਾਂਜਣਾ, ਹਾਰ ਸ਼ਿੰਗਾਰ, ਅਮਲਤਾਸ, ਜਿਹੜੇ ਵੀ ਇਦਾਂ ਦੇ ਦਰਖਤ ਨੇ, ਇੱਕ ਦਰਖਤ ਆਪਦੇ ਘਰ ਦੇ ਬਾਹਰ ਜ਼ਰੂਰ ਲਗਾਓ।
ਮੇਰਾ ਨਾਮ ਸਮੀਨਾ ਹੈ ਤੇ ਮੈਂ ਨਵਚੇਤਨਾ ਦੀ ਮੈਂਬਰ ਹੂੰ। ਅਸੀਂ ਅੱਜ ਮਾਲ ਦੇ ਅੱਗੇ ਇਕੱਠੇ ਹੋਏ ਹਾਂ ਸਾਰੇ ਤੇ ਸਾਡੀ ਅੱਜ ਦੀ ਡਰਾਈਵ ਜਿਹੜੀ ਹੈ ਉਹ ਹੈ Say No to Plastic। So हम लोग सबको ये एक मैसेज देना चाह रहे हैं कि Plastic बिल्कुल बैन कर दिया जाए, बंद कर दिया जाए और सिर्फ पेपर बैग्स का यूज़ किया जाए। This is our message to everyone out there.
ਲੋਕਾਂ ਨੂੰ ਬੈਗ ਵੀ ਦਿੱਤੇ ਜਾ ਰਹੇ ਨੇ?
लोगों को बैग दे रहे हैं हम ताकि ज़्यादा अवेयरनेस हो, वो अपने घर लेके जाएं और इनको यूज़ करें और इसकी प्रॉपर्टीज़ उनको यूज़ करने के बाद पता चलेगी।
Plastic
So that's our message. हाँ जी, आज एनवायरनमेंट ਡੇ ਸੀ तो इसलिए ਅਸੀਂ ये सबको प्रीच कर रहे हैं।
Ludhiana Live ਦੇ ਲਈ ਟਿੰਕਾ ਚੱਟ ਦੀ ਰਿਪੋਰਟ।